Kabaddi ਤੇ ਇੱਕ ਹੋਰ ਇਲਜ਼ਾਮ ਲੱਗੇ ਕਿ ਇੱਥੇ ਡਰੱਗਸ ਆ ਗਿਆ, ਗੈਂਗਸਟਰਾਂ ਨੇ ਕਬਜ਼ਾ ਕਰ ਲਿਆ। ਇਹ ਕਦੋਂ ਤੇ ਕਿਵੇਂ ਹੋਇਆ?
ਇਹ ਆਹ ਹੁਣ ਸੋਸ਼ਲ ਮੀਡੀਆ ਤੇ ਹੈਗਾ।
ਹੂੰ।
ਤੇ ਇਹ ਜਿਹੜੀਆਂ ਬਾਹਰਲੀਆਂ ਰੰਜਿਸ਼ਾਂ,
ਹਾਂ।
ਹੁਣ ਕੱਲ ਤੁਸੀਂ ਦੇਖਿਆ ਹੋਣਾ ਜਗਰਾਮੀ,
ਹਾਂ, ਜਗਰਾਉਂ ਜਿਹੜਾ kabaddi ਦਾ ਪਲੇਅਰ, ਹਾਂ, ਮਾਰਤਾ।
ਉਹ kabaddi ਪਲੇਅਰ ਕੋਈ ਮਰ ਗਿਆ। ਉਹ ਹੁਣ ਪਿੰਡਾਂ 'ਚ ਹੀ ਜਨਤਾ ਉਦਾਂ ਹੀ ਅਸਲਾ ਚੱਕੀ ਫਿਰਦੀ ਭਾਜੀ।
ਹੂੰ।
ਉਹ ਬਸ ਕਿਸੇ ਨੂੰ ਛਡਾਉਣ ਲੱਗਾ, ਉਹਦੇ ਤਾਂ ਉਹਨੇ ਸੱਟਾਂ ਹੀ ਮਾਰੀਆਂ।
ਹੂੰ।
ਉਹ ਬੰਦੇ ਦਾ ਮੈਂ ਦੇਖਿਆ ਸੀ ਸੋਸ਼ਲ ਮੀਡੀਆ ਤੇ, ਉਹ ਹਸਪਤਾਲ ਪਿਆ, ਉਹ ਜਿਹੜਾ
ਹੂੰ।
ਮੇਰੇ ਵਰਗਾ ਛਡਾਉਣ ਗਿਆ, ਉਹ ਉਹਨਾਂ ਨੇ ਠੋਕ ਦਿੱਤਾ।
ਹੂੰ।
ਉਹਦਾ ਕੋਈ ਲੈਣ ਨਾ ਕੋਈ ਦੇਣ ਨਾ, ਉਹਨਾਂ ਝਗੜਾ ਸੀ। ਉਹ ਬੰਦਾ ਆਪ ਵੀ ਕਹਿ ਰਿਹਾ ਮੁੰਡਾ ਜਿਹੜਾ ਉਹ ਬੈੱਡ ਤੇ ਪਿਆ ਸੀ, ਹਾਂਜੀ, ਉਹ ਮੈਂ ਦੇਖਿਆ।
ਹਾਂ, ਫੱਟੜ ਹੋਇਆ ਜਿਹੜਾ ਹਸਪੀਟਲ। ਹੂੰ।
ਉਹ ਕਹਿੰਦਾ ਵੀ ਯਾਰ ਛਡਾਉਂਦਾ ਸੀ ਬੰਦਾ, ਤੇ ਉਹਨਾਂ ਨੇ ਕਿਹਾ ਵੀ ਤੂੰ ਛਡਾਉਣ ਕਾਹਤੋਂ ਐ, ਉਹੀ ਮਾਰ ਦਿੱਤਾ। ਹੁਣ ਇਹ ਚ kabaddi ਜਾਂ Gangster ਕਿੱਥੋਂ ਆ ਗਏ? ਤਾਂ ਪਿੰਡ ਦਾ ਬੰਦਾ ਸੀ, ਉਹ ਵੀ ਕੋਈ Gangster ਨਹੀਂ ਸੀ।
ਨਹੀਂ, ਪਰ ਪੁਲਿਸ ਇਹ ਕਹਿ ਰਹੀ, ਕਹਿੰਦੇ ਕਿ kabaddi ਤੇ ਕਬਜ਼ਾ, kabaddi ਤੇ ਪੈਸਾ ਬਹੁਤ ਹੈ। ਤੁਸੀਂ ਤਾਂ ਕੈਨੇਡਾ ਅਮਰੀਕਾ ਰਹੇ ਹੋ, ਕਹਿੰਦੇ ਜਿਹੜੇ ਪ੍ਰਮੋਟਰ ਹੈ ਪੈਸਾ ਬਹੁਤ ਹੈ, ਟੀਮਾਂ 'ਚ ਕੌਣ ਖੇਡੇਗਾ, ਖਿਡਾਰੀ ਕਿਹੜੀ ਟੀਮ ਹਿੱਸਾ ਲਏਗੀ, ਇਹ ਉਹ ਤੈਅ ਕਰ ਰਹੇ ਆ।
ਪੰਕਜ ਜੀ, ਦੇਖੋ ਅਸੀਂ ਬਾਲ ਬੱਚੇ ਆਣੇ, ਸੱਚ ਕੌੜਾ।
ਹਾਂ। ਹੂੰ। ਹਾਂ।
ਫਿਰ ਪ੍ਰਸ਼ਾਸਨ ਨੂੰ ਐਸਾ ਨਹੀਂ ਜੇ ਪ੍ਰਸ਼ਾਸਨ ਇਹ ਕਹਿੰਦਾ, ਪ੍ਰਸ਼ਾਸਨ ਕਾਰਵਾਈ ਕਰੇ, ਠੀਕ ਨਹੀਂ ਕਰਨੀ ਚਾਹੀਦੀ ਉਹਨਾਂ ਨੂੰ ਜੇ ਉਹਨਾਂ ਨੂੰ ਦਿਸਦਾ
ਹੂੰ। ਹੈ ਤਾਂ ਤੁਸੀਂ ਤੇ ਅੰਦਰ ਰਹੇ ਹੋ।
ਨਹੀਂ। ਮੈਂ ਦੇਖੋ, ਮੈਂ ਅੰਦਰ ਨਹੀਂ ਗਿਆ ਉਹਦੇ, ਮੈਂ ਤਾਂ 14 ਤੱਕ kabaddi ਨਾਲ ਜੁੜ ਰਿਹਾ ਸੀ, 6-7 ਸਾਲ ਟੀਮ ਬਣਾਈ।
ਹਾਂ। ਹੂੰ।
ਉਹ ਭਾਵੇਂ ਮੰਗੀ ਦੁੱਲੇ ਉਹਨਾਂ ਨੂੰ, ਜਿਹਨਾਂ ਨੂੰ ਮਰਜ਼ੀ ਪੁੱਛ ਲਿਓ,
ਹੂੰ।
ਲੱਖਾ, ਦੁੱਲਾ, ਗਰਲਾਲ, ਸੋਨੂ ਜੰਪ, ਬਿੱਖਾ, ਗੱਬਰ ਮੌਲੀ ਵਾਲਾ,
ਹੂੰ। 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 ਹੂੰ।
ਕਿੰਦਾ ਬਿਹਾਰੀਪੁਰੀਆ ਵੀ ਇੱਕ ਸਾਲ ਪਹਿਲਾਂ ਜਦੋਂ ਅਸੀਂ ਟੀਮ ਬਣਾਈ ਖੇਡਿਆ ਸਾਡੇ ਨੂੰ, ਬਿੱਟੂ ਦਗਾਲ,
ਹਾਂ। ਹੂੰ।
ਕਾਲਮਾ ਵਾਲਾ ਭਲਵਾਨ ਤੇ ਆਪਣਾ ਸੁੱਖਾ ਵੀ ਖੇਡਿਆ, ਮੰਗੀ ਵੀ ਖੇਡਿਆ ਸਾਡੇ ਵੱਲੋਂ, ਜੰਗ ਵੱਲੋਂ, ਦੁੱਲਾ ਬੱਗਿਆਂ ਵਾਲਾ ਵੀ ਇੱਕ ਵਾਰੀ ਖੇਡਿਆ ਤੇ ਤੀਰਥ ਗਾਖਲ।
ਹੂੰ। ਹੂੰ।
ਇਹ ਪਲੇਅਰ ਸਾਡੇ ਰਹੇ ਆ
ਹੂੰ।
4 5 5 6 ਸਾਲ ਬੜੀ ਚੋਟੀ ਦੀ ਟੀਮ, ਬਸ ਕੱਪ ਹੀ ਚੱਕਣ ਜਾਈਦਾ ਸੀ।
ਹੂੰ।
ਈਵਨ ਸਾਡੇ ਮੂਹਰੇ ਬਹੁਤ ਵੱਡੀਆਂ ਟੀਮਾਂ ਸੀਗੀਆਂ, ਵੈਨਕੂਵਰ ਦੀ ਬਹੁਤ ਵੱਡੀ ਟੀਮ ਬਣੀ ਸੀ ਤੇ ਤੁਸੀਂ ਪੁੱਛ ਸਕਦੇ ਆ ਮੰਗੀ ਨੂੰ।
ਹਾਂ। ਹੂੰ। ਹਾਂ।
ਤੇ ਉਸ ਟਾਈਮ ਮੰਗੀ ਹੋਣੀ ਸੀ, ਮੰਗੀ ਕੁਲਜੀਤਾ ਬਹੁਤ ਹੀ ਵਧੀਆ।